ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ ਅਰਦਾਸ ਕਰਕੇ ਆਏ।
ਫਰੇਮ ਲਾਏ ਜੇ।
ਪਹਿਲੀ ਤਾਂ ਅਰਦਾਸ ਇਹ ਕੀਤੀ ਹੈ ਕਿ ਸਾਰਾ ਪੰਜਾਬ ਮੇਰਾ ਰੰਗਲਾ ਪੰਜਾਬ ਬਣੇ, ਸਭ ਪਾਸੇ ਸੁੱਖ ਸ਼ਾਂਤੀ ਹੋਵੇ, ਪੰਜਾਬ ਜਿਹੜਾ ਉਹ ਤਰੱਕੀ ਕਰੇ। ਦੂਜੀ ਮੈਂ ਅਰਦਾਸ ਕੀਤੀ ਹੈ, ਹੜ੍ਹਾਂ ਤੋਂ ਬਾਅਦ ਮੈਂ ਅੱਜ ਪਹਿਲੇ ਦਿਨ ਦਰਬਾਰ ਸਾਹਿਬ ਦੇ ਵਿੱਚ ਆਇਆ ਸੀ ਹੜ੍ਹਾਂ ਤੋਂ ਬਾਅਦ, ਤੇ ਮੈਂ ਗੁਰੂ ਰਾਮਦਾਸ ਜੀ ਦੇ ਚਰਨਾਂ ਤੇ ਅਰਦਾਸ ਕਰਕੇ ਆਇਆ ਕਿ ਮੇਰੇ ਗੁਰੂ ਰਾਮਦਾਸ,
ਯਾਰ ਉੱਪਰ ਨਾ ਰੱਖ। ਆਵੇ ਆਈਡੀ ਲਾਈ ਹੋਈ ਹੈ।
ਹੜ੍ਹ ਪੀੜਤਾਂ ਦੇ ਉੱਤੇ ਇੰਨੀ ਕਿਰਪਾ ਕਰਕੇ ਅਗਲੀ ਦੀਵਾਲੀ ਤੱਕ ਸਾਰੇ ਹੜ੍ਹ ਪੀੜਤ ਜਿਹੜੇ ਆ ਉਹ ਪੈਰਾਂ ਸਿਰ ਹੋ ਜਾਣ। ਐਰਕਾਂ ਦੀ ਦੀਵਾਲੀ ਵਿਚਾਰੇ ਉਹ ਮਨਾ ਨਹੀਂ ਸਕੇ, ਉਹਨਾਂ ਦੀ ਜ਼ਿੰਦਗੀ ਲੀਹੋਂ ਲੱਥ ਗਈ। ਹੜ੍ਹ ਨੇ ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਜਿਹੜਾ ਉਹਨਾਂ ਨੂੰ ਲੱਕ ਤੋੜਤਾ। ਸੋ ਮੈਂ ਇਹ ਅਰਦਾਸ ਕਰਕੇ ਆਇਆ ਕਿ ਅਗਲੇ ਸਾਲ ਜਦੋਂ ਦੀਵਾਲੀ ਆਵੇ ਤੇ ਪੰਜਾਬ ਦੇ ਅੰਦਰ ਜਿੰਨੇ ਹੜ੍ਹ ਪੀੜਤ ਹੈ, ਮੇਰੇ ਅਜਨਾਲੇ ਦੇ ਅੰਦਰ ਜਿੰਨੇ ਹੜ੍ਹ ਪੀੜਤ ਹੈ, ਉਹਨਾਂ ਦੀ ਜ਼ਿੰਦਗੀ ਲੀਹਾਂ ਤੇ ਹੋਵੇ ਤਾਂ ਅਗਲੇ ਸਾਲ ਆਪਣੀ ਦੀਵਾਲੀ ਜਿਹੜੀ ਖੁਸ਼ੀਆਂ ਨਾਲ ਮਨਾਉਣ। ਔਰ ਮੈਨੂੰ ਬੜਾ ਚੰਗਾ ਲੱਗਾ ਕਿ ਮੈਨੂੰ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਹੋਣੀ ਵੀ ਮਿਲੇ ਪਰਕਰਮਾ ਦੇ ਵਿੱਚ। ਮੈਂ ਉਹਨਾਂ ਨੂੰ ਵੀ ਕਿਹਾ, ਅੱਜ ਫੇਰ ਕਿਹਾ, ਮੈਂ ਕਿਹਾ ਹੜ੍ਹ ਪੀੜਤਾਂ ਲਈ ਗਿਆਨੀ ਜੀ ਇੱਕ ਅਰਦਾਸ ਅੱਜ ਕਰਿਓ, ਅੱਜ ਦੀਵਾਲੀ ਦਾ ਦਿਨ ਹੈ, ਬੰਦੀ ਛੋੜ ਦਿਵਸ ਹੈ, ਇੱਕ ਵਾਰ ਫੇਰ ਅਰਦਾਸ ਕਰਿਓ ਕਿ ਅਗਲੇ ਸਾਲ ਜਦੋਂ ਦੀਵਾਲੀ ਆਵੇ ਤੇ ਜਿੰਨੇ ਹੜ੍ਹ ਪੀੜਤ ਜਿਨ੍ਹਾਂ ਦਾ ਐਤਕਾ ਬਹੁਤ ਬੁਰਾ ਹਾਲ ਹੋ ਗਿਆ ਵਿਚਾਰਿਆਂ ਦਾ, ਸਭ ਦਾ ਪਰਿਵਾਰ ਖੁਸ਼ਹਾਲੀ ਭਰਿਆ ਜ਼ਿੰਦਗੀ ਜੀਣ ਅਤੇ ਅਗਲੀ ਦੀਵਾਲੀ ਉਹ ਵਧੀਆ ਮਨਾਉਣ।
ਨਜ਼ਰ ਨਹੀਂ ਆਉਣ ਡਿਆ।
ਮੈਂ ਇਹ ਅਰਦਾਸ ਕਰਕੇ ਆਇਆ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ।